ਫੋਕਲ ਪੁਆਇੰਟ ਇੰਡਸਟਰੀ ਦੀ ਇੱਕ ਡਿਮਾਂਡ ਸੀਗੀ ਕਿ ਇੱਥੇ ਜਿਹੜੀ ਗਾਰਬੇਜ ਦੀ ਲਿਫਟਿੰਗ ਹੈ, ਉਹਨੂੰ ਪ੍ਰੋਪਰ ਹੋਰ ਵਧੀਆ ਤਰੀਕੇ ਨਾਲ ਕੀਤਾ ਜਾਵੇ। ਕਮਿਸ਼ਨਰ ਸਾਹਿਬ ਦੇ ਕਹਿਣ ਤੇ ਇੱਥੇ ਤੁਸੀਂ ਦੇਖਿਆ ਹੋਣਾ ਕਿ ਪਰਮਾਨੈਂਟ ਟਰਾਲੀਆਂ ਡਿਪਿਊਟ ਕਰਤੀਆਂ ਗਈਆਂ, ਪਰਮਾਨੈਂਟ ਸਫਾਈ ਸੇਵਕ ਡਿਪਿਊਟ ਕਰਤੇ ਗਏ ਆ।
ਜਿਹੜੇ ਪਾਰਕਸ ਬਣੇ ਆ, ਸ਼ਾਇਦ ਇਹੋ ਜਿਹੇ ਪਾਰਕ ਕਿਸੇ ਕਲੋਨੀ 'ਚ ਵੀ ਨਹੀਂ ਹੋਣਗੇ। ਜਿਹੜੀਆਂ ਲਾਈਟਾਂ ਲੱਗੀਆਂ, ਅੜਤਾਲੀ ਲੱਖ ਦੇ ਨਾਲ ਜਿਹੜੇ ਪਾਰਕਸ ਬਣੇ। ਵਿਕਾਸ ਦੀ ਝੜੀ ਮੈਡਮ ਜੀ ਨੇ ਔਰ ਸੀਐਮ ਸਾਹਿਬ ਦੇ ਨਿਰਦੇਸ਼ਾਂ ਤੇ ਲਿਆਂਦੀ ਹੈ, ਇਹ ਬਹੁਤ ਹੀ ਕਾਬਲੇ ਤਾਰੀਫ ਹੈ।
ਸਰ, ਪਿਛਲੇ ਕਾਫੀ ਸਮੇਂ ਤੋਂ ਫੋਕਲ ਪੁਆਇੰਟ ਇੰਡਸਟਰੀ ਦੀ ਇੱਕ ਡਿਮਾਂਡ ਸੀਗੀ ਕਿ ਇੱਥੇ ਜਿਹੜੀ ਗਾਰਬੇਜ ਦੀ ਲਿਫਟਿੰਗ ਹੈ, ਉਹਨੂੰ ਪ੍ਰੋਪਰ ਹੋਰ ਵਧੀਆ ਤਰੀਕੇ ਨਾਲ ਕੀਤਾ ਜਾਵੇ। ਪਿਛਲੇ ਦਿਨੀ ਮੈਡਮ ਜੀਵਨ ਕੌ- ਜੋਤ ਕੌਰ ਜੀ ਐਮਐਲਏ ਸਾਹਿਬ ਦਾ ਤੇ ਕਮਿਸ਼ਨਰ ਸਾਹਿਬ ਦੀ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਇਹ ਆਦੇਸ਼ ਦਿੱਤੇ ਗਏ ਸਨ ਕਿ ਇੱਥੇ ਫੋਕਲ ਪੁਆਇੰਟ ਤੇ ਜਿਹੜਾ ਲਿਫਟਿੰਗ ਦੀ ਮਸ਼ੀਨਰੀ ਜਿਹੜੀ ਆ, ਉਹ ਵਧਾਈ ਜਾਵੇ, ਪਰਮਾਨੈਂਟ ਇਹਨਾਂ ਨੂੰ ਅਲਾਟ ਕੀਤੀ ਜਾਵੇ ਤੇ ਸਫਾਈ ਸੇਵਕ ਜਿਹੜੇ ਇਹਨਾਂ ਨੂੰ ਪਰਮਾਨੈਂਟ ਅਲਾਟ ਕੀਤੇ ਜਾਣ। ਅੱਜ ਮੈਡਮ ਜੀਵਨਜੋਤ ਕੌਰ ਜੀ ਐਮਐਲਏ ਸਾਹਿਬ ਦੇ ਅਤੇ ਸਾਡੇ ਕਮਿਸ਼ਨਰ ਸਾਹਿਬ ਦੇ ਕਹਿਣ ਤੇ ਇੱਥੇ ਤੁਸੀਂ ਦੇਖਿਆ ਹੋਣਾ ਕਿ ਪਰਮਾਨੈਂਟ ਟਰਾਲੀਆਂ ਡਿਪਿਊਟ ਕਰਤੀਆਂ ਗਈਆਂ, ਪਰਮਾਨੈਂਟ ਸਫਾਈ ਸੇਵਕ ਡਿਪਿਊਟ ਕਰਤੇ ਗਏ ਆ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੋਂ ਮਤਲਬ ਇਹਦੇ 'ਚ ਵਾਧਾ ਕਰਨ ਦੀ ਵੀ ਜ਼ਰੂਰਤ ਪਏਗੀ, ਆਪਾਂ ਕਮਿਸ਼ਨਰ ਸਾਹਿਬ ਦੇ ਹੁਕਮਾਂ ਤੇ, ਮੈਡਮ ਜੀਵਨਜੋਤ ਕੌਰ ਜੀ ਦੇ ਹੁਕਮਾਂ ਤੇ ਉਹਦੇ 'ਚ ਵਾਧਾ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਜੈ ਸ਼੍ਰੀ ਰਾਮ, ਜੈ ਹਿੰਦ। ਮੈਂ ਸ਼ੁਕਰਗੁਜ਼ਾਰ ਹਾਂ ਮੈਡਮ ਐਮਐਲਏ ਜੀਵਨਜੋਤ ਕੌਰ ਜੀ ਦਾ ਔਰ ਸਾਡੇ ਕਮਿਸ਼ਨਰ ਹਰਪ੍ਰੀਤ ਜੀ ਦਾ, ਡਾਕਟਰ ਸਾਹਿਬ ਕਿਰਨ ਜੀ ਔਰ ਸਾਰੀ ਟੀਮ ਦਾ। ਔਰ ਇਹ ਜਿਹੜੀ ਵਿਕਾਸ ਦੀ ਝੜੀ ਮੈਡਮ ਜੀ ਨੇ ਔਰ ਸੀਐਮ ਸਾਹਿਬ ਦੇ ਨਿਰਦੇਸ਼ਾਂ ਤੇ ਲਿਆਂਦੀ ਹੈ, ਇਹ ਬਹੁਤ ਹੀ ਕਾਬਲੇ ਤਾਰੀਫ ਹੈ। ਝੜੀ ਕੀ, ਮੈਂ ਤੇ ਬਰਸਾਤ ਹੀ ਕਵਾਂਗਾ। ਔਰ ਸਾਡੀ ਬੜੀ ਪੁਰਾਣੀ ਮੰਗ ਸੀ ਕਿ ਸਾਨੂੰ ਟਰਾਲੀਆਂ ਐਕਸਟਰਾ ਦਿੱਤੀਆਂ ਜਾਣ ਔਰ ਸਫਾਈ ਸੇਵਕ ਦਿੱਤੇ ਜਾਣ। ਇੱਕ ਬਹੁਤ ਪੁਰਾਣੀ ਮੰਗ ਸੀ ਕਿ ਸਾਡਾ ਜਿਹੜਾ ਖਰਚਾ ਫੈਕਟਰੀਆਂ ਤੋਂ ਪੰਜ ਸੌ ਰੁਪਏ ਲਿੱਤਾ ਜਾ ਰਿਹਾ ਗਾਰਬੇਜ ਕਲੈਕਸ਼ਨ ਦਾ, ਉਹਨੂੰ ਢਾਈ ਸੌ ਕੀਤਾ ਜਾਵੇ, ਜਿਹੜੀ ਕਿ ਬੜੀ ਵੱਡੀ ਮੰਗ ਸੀ। ਔਰ ਜਿਹੜਾ ਮੈਡਮ ਨੇ ਨਿਰਦੇਸ਼ ਦੇ ਕੇ ਉਸੇ ਵੇਲੇ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਤੇ ਸਾਰਾ ਕਰਵਾਇਆ, ਔਰ ਅਸੀਂ ਮੈਡਮ ਜੀ ਦਾ ਦਿਲੋਂ ਸ਼ੁਕਰ ਅਦਾ ਕਰਨੇ ਆ। ਸੜਕਾਂ ਵੀ ਤੁਸੀਂ ਦੇਖਿਆ ਹੋਏਗਾ ਕੰਕਰੀਟ ਦੀਆਂ ਬਣ ਰਹੀਆਂ, ਪ੍ਰੀਮਿਕਸ ਦੀਆਂ ਸੜਕਾਂ ਵੀ ਬਣ ਰਹੀਆਂ। ਅੱਜ ਜਿਹੜੇ ਪਾਰਕਸ ਬਣੇ ਆ, ਸ਼ਾਇਦ ਇਹੋ ਜਿਹੇ ਪਾਰਕ ਕਿਸੇ ਕਲੋਨੀ 'ਚ ਵੀ ਨਹੀਂ ਹੋਣਗੇ। ਜਿਹੜੀਆਂ ਲਾਈਟਾਂ ਲੱਗੀਆਂ, ਅੜਤਾਲੀ ਲੱਖ ਦੇ ਨਾਲ ਜਿਹੜੇ ਪਾਰਕਸ ਬਣੇ ਆ, ਸਟਰੀਟ ਲਾਈਟਸ ਲੱਗੀਆਂ। ਮੈਂ ਤੇ ਸਮਝਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਫੋਕਲ ਪੁਆਇੰਟ ਨੂੰ ਦੇਖਣ ਆਇਆ ਕਰਨਗੇ, ਇੱਕ ਪਿਕਨਿਕ ਸਪੋਟ ਬਣੇਗਾ। ਔਰ ਇੱਕ ਵਾਰੀ ਫੇਰ ਤੋਂ ਮੈਂ punjab sarkar ਦਾ, ਭਗਵੰਤ ਮਾਨ ਜੀ ਦਾ, ਮੈਡਮ ਜੀਵਨਜੋਤ ਕੌਰ ਜੀ ਦਾ, ਸਾਡੇ ਕਮਿਸ਼ਨਰ ਹਰਪ੍ਰੀਤ ਜੀ ਦਾ ਔਰ ਡਾਕਟਰ ਕਿਰਨ ਜੀ ਦਾ ਸ਼ੁਕਰੀਆ ਅਦਾ ਕਰਨਾ। ਜੈ ਸ਼੍ਰੀ ਰਾਮ, ਜੈ ਹਿੰਦ।
ਫੋਕਲ ਪੁਆਇੰਟ ਇੰਡਸਟਰੀ ਦੀ ਇੱਕ ਡਿਮਾਂਡ ਸੀਗੀ ਕਿ ਇੱਥੇ ਜਿਹੜੀ ਗਾਰਬੇਜ ਦੀ ਲਿਫਟਿੰਗ ਹੈ, ਉਹਨੂੰ ਪ੍ਰੋਪਰ ਹੋਰ ਵਧੀਆ ਤਰੀਕੇ ਨਾਲ ਕੀਤਾ ਜਾਵੇ। ਕਮਿਸ਼ਨਰ ਸਾਹਿਬ ਦੇ ਕਹਿਣ ਤੇ ਇੱਥੇ ਤੁਸੀਂ ਦੇਖਿਆ ਹੋਣਾ ਕਿ ਪਰਮਾਨੈਂਟ ਟਰਾਲੀਆਂ ਡਿਪਿਊਟ ਕਰਤੀਆਂ ਗਈਆਂ, ਪਰਮਾਨੈਂਟ ਸਫਾਈ ਸੇਵਕ ਡਿਪਿਊਟ ਕਰਤੇ ਗਏ ਆ।
ਜਿਹੜੇ ਪਾਰਕਸ ਬਣੇ ਆ, ਸ਼ਾਇਦ ਇਹੋ ਜਿਹੇ ਪਾਰਕ ਕਿਸੇ ਕਲੋਨੀ 'ਚ ਵੀ ਨਹੀਂ ਹੋਣਗੇ। ਜਿਹੜੀਆਂ ਲਾਈਟਾਂ ਲੱਗੀਆਂ, ਅਠਤਾਲੀ ਲੱਖ ਦੇ ਨਾਲ ਜਿਹੜੇ ਪਾਰਕਸ ਬਣੇ। ਵਿਕਾਸ ਦੀ ਝੜੀ ਮੈਡਮ ਜੀ ਨੇ ਔਰ ਸੀਐਮ ਸਾਹਿਬ ਦੇ ਨਿਰਦੇਸ਼ਾਂ ਤੇ ਲਿਆਂਦੀ ਹੈ, ਇਹ ਬਹੁਤ ਹੀ ਕਾਬਲੇ ਤਾਰੀਫ ਹੈ।
ਸਰ, ਪਿਛਲੇ ਕਾਫੀ ਸਮੇਂ ਤੋਂ ਫੋਕਲ ਪੁਆਇੰਟ ਇੰਡਸਟਰੀ ਦੀ ਇੱਕ ਡਿਮਾਂਡ ਸੀਗੀ ਕਿ ਇੱਥੇ ਜਿਹੜੀ ਗਾਰਬੇਜ ਦੀ ਲਿਫਟਿੰਗ ਹੈ, ਉਹਨੂੰ ਪ੍ਰੋਪਰ ਹੋਰ ਵਧੀਆ ਤਰੀਕੇ ਨਾਲ ਕੀਤਾ ਜਾਵੇ। ਪਿਛਲੇ ਦਿਨੀ ਮੈਡਮ ਜੀਵਨ ਕੌ- ਜੋਤ ਕੌਰ ਜੀ ਐਮਐਲਏ ਸਾਹਿਬ ਦਾ ਤੇ ਕਮਿਸ਼ਨਰ ਸਾਹਿਬ ਦੀ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਇਹ ਆਦੇਸ਼ ਦਿੱਤੇ ਗਏ ਸਨ ਕਿ ਇੱਥੇ ਫੋਕਲ ਪੁਆਇੰਟ ਤੇ ਜਿਹੜਾ ਲਿਫਟਿੰਗ ਦੀ ਮਸ਼ੀਨਰੀ ਜਿਹੜੀ ਆ, ਉਹ ਵਧਾਈ ਜਾਵੇ, ਪਰਮਾਨੈਂਟ ਇਹਨਾਂ ਨੂੰ ਅਲਾਟ ਕੀਤੀ ਜਾਵੇ ਤੇ ਸਫਾਈ ਸੇਵਕ ਜਿਹੜੇ ਇਹਨਾਂ ਨੂੰ ਪਰਮਾਨੈਂਟ ਅਲਾਟ ਕੀਤੇ ਜਾਣ। ਅੱਜ ਮੈਡਮ ਜੀਵਨਜੋਤ ਕੌਰ ਜੀ ਐਮਐਲਏ ਸਾਹਿਬ ਦੇ ਅਤੇ ਸਾਡੇ ਕਮਿਸ਼ਨਰ ਸਾਹਿਬ ਦੇ ਕਹਿਣ ਤੇ ਇੱਥੇ ਤੁਸੀਂ ਦੇਖਿਆ ਹੋਣਾ ਕਿ ਪਰਮਾਨੈਂਟ ਟਰਾਲੀਆਂ ਡਿਪਿਊਟ ਕਰਤੀਆਂ ਗਈਆਂ, ਪਰਮਾਨੈਂਟ ਸਫਾਈ ਸੇਵਕ ਡਿਪਿਊਟ ਕਰਤੇ ਗਏ ਆ ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਅੱਗੋਂ ਮਤਲਬ ਇਹਦੇ 'ਚ ਵਾਧਾ ਕਰਨ ਦੀ ਵੀ ਜ਼ਰੂਰਤ ਪਏਗੀ, ਆਪਾਂ ਕਮਿਸ਼ਨਰ ਸਾਹਿਬ ਦੇ ਹੁਕਮਾਂ ਤੇ, ਮੈਡਮ ਜੀਵਨਜੋਤ ਕੌਰ ਜੀ ਦੇ ਹੁਕਮਾਂ ਤੇ ਉਹਦੇ 'ਚ ਵਾਧਾ ਕਰਨ ਦੀ ਵੀ ਕੋਸ਼ਿਸ਼ ਕਰਾਂਗੇ।
ਜੈ ਸ਼੍ਰੀ ਰਾਮ, ਜੈ ਹਿੰਦ। ਮੈਂ ਸ਼ੁਕਰਗੁਜ਼ਾਰ ਹਾਂ ਮੈਡਮ ਐਮਐਲਏ ਜੀਵਨਜੋਤ ਕੌਰ ਜੀ ਦਾ ਔਰ ਸਾਡੇ ਕਮਿਸ਼ਨਰ ਹਰਪ੍ਰੀਤ ਜੀ ਦਾ, ਡਾਕਟਰ ਸਾਹਿਬ ਕਿਰਨ ਜੀ ਔਰ ਸਾਰੀ ਟੀਮ ਦਾ। ਔਰ ਇਹ ਜਿਹੜੀ ਵਿਕਾਸ ਦੀ ਝੜੀ ਮੈਡਮ ਜੀ ਨੇ ਔਰ ਸੀਐਮ ਸਾਹਿਬ ਦੇ ਨਿਰਦੇਸ਼ਾਂ ਤੇ ਲਿਆਂਦੀ ਹੈ, ਇਹ ਬਹੁਤ ਹੀ ਕਾਬਲੇ ਤਾਰੀਫ ਹੈ। ਝੜੀ ਕੀ, ਮੈਂ ਤੇ ਬਰਸਾਤ ਹੀ ਕਵਾਂਗਾ। ਔਰ ਸਾਡੀ ਬੜੀ ਪੁਰਾਣੀ ਮੰਗ ਸੀ ਕਿ ਸਾਨੂੰ ਟਰਾਲੀਆਂ ਐਕਸਟਰਾ ਦਿੱਤੀਆਂ ਜਾਣ ਔਰ ਸਫਾਈ ਸੇਵਕ ਦਿੱਤੇ ਜਾਣ। ਇੱਕ ਬਹੁਤ ਪੁਰਾਣੀ ਮੰਗ ਸੀ ਕਿ ਸਾਡਾ ਜਿਹੜਾ ਖਰਚਾ ਫੈਕਟਰੀਆਂ ਤੋਂ ਪੰਜ ਸੌ ਰੁਪਏ ਲਿੱਤਾ ਜਾ ਰਿਹਾ ਗਾਰਬੇਜ ਕਲੈਕਸ਼ਨ ਦਾ, ਉਹਨੂੰ ਢਾਈ ਸੌ ਕੀਤਾ ਜਾਵੇ, ਜਿਹੜੀ ਕਿ ਬੜੀ ਵੱਡੀ ਮੰਗ ਸੀ। ਔਰ ਜਿਹੜਾ ਮੈਡਮ ਨੇ ਨਿਰਦੇਸ਼ ਦੇ ਕੇ ਉਸੇ ਵੇਲੇ ਕਮਿਸ਼ਨਰ ਸਾਹਿਬ ਨੂੰ ਕਹਿ ਕੇ ਤੇ ਸਾਰਾ ਕਰਵਾਇਆ ਔਰ ਅਸੀਂ ਮੈਡਮ ਜੀ ਦਾ ਦਿਲੋਂ ਸ਼ੁਕਰ ਅਦਾ ਕਰਨੇ ਆ। ਸੜਕਾਂ ਵੀ ਤੁਸੀਂ ਦੇਖਿਆ ਹੋਏਗਾ ਕੰਕਰੀਟ ਦੀਆਂ ਬਣ ਰਹੀਆਂ, ਪ੍ਰੀਮਿਕਸ ਦੀਆਂ ਸੜਕਾਂ ਵੀ ਬਣ ਰਹੀਆਂ। ਅੱਜ ਜਿਹੜੇ ਪਾਰਕਸ ਬਣੇ ਆ, ਸ਼ਾਇਦ ਇਹੋ ਜਿਹੇ ਪਾਰਕ ਕਿਸੇ ਕਲੋਨੀ 'ਚ ਵੀ ਨਹੀਂ ਹੋਣਗੇ। ਜਿਹੜੀਆਂ ਲਾਈਟਾਂ ਲੱਗੀਆਂ, ਅਠਤਾਲੀ ਲੱਖ ਦੇ ਨਾਲ ਜਿਹੜੇ ਪਾਰਕਸ ਬਣੇ ਆ, ਸਟਰੀਟ ਲਾਈਟਸ ਲੱਗੀਆਂ। ਮੈਂ ਤੇ ਸਮਝਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕ ਫੋਕਲ ਪੁਆਇੰਟ ਨੂੰ ਦੇਖਣ ਆਇਆ ਕਰਨਗੇ, ਇੱਕ ਪਿਕਨਿਕ ਸਪੋਟ ਬਣੇਗਾ। ਔਰ ਇੱਕ ਵਾਰੀ ਫੇਰ ਤੋਂ ਮੈਂ punjab sarkar ਦਾ, ਭਗਵੰਤ ਮਾਨ ਜੀ ਦਾ, ਮੈਡਮ ਜੀਵਨਜੋਤ ਕੌਰ ਜੀ ਦਾ, ਸਾਡੇ ਕਮਿਸ਼ਨਰ ਹਰਪ੍ਰੀਤ ਜੀ ਦਾ ਔਰ ਡਾਕਟਰ ਕਿਰਨ ਜੀ ਦਾ ਸ਼ੁਕਰੀਆ ਅਦਾ ਕਰਨਾ। ਜੈ ਸ਼੍ਰੀ ਰਾਮ, ਜੈ ਹਿੰਦ।